ਕਹਿੰਦੇ ਨੇ ਦੁਨੀਆ ਦਾ ਇੱਕ ਮਹਾਨ ਕਰੂਪ ਮਨੁੱਖ ਸੀ ਵੇਦ ਵਿਆਸ, ਜਿਸ ਨੇ ਚਾਰ ਵੇਦ ਲਿਖੇ, ਭਾਗਵਤ ਗੀਤਾ ਲਿਖੀ, ਭਵਿਸ਼ ਪੁਰਾਣ ਲਿਖਿਆ, ਵੇਦਾਂਤ ਸ਼ਾਸਤਰ ਲਿਖਿਆ। ਪੰਜਾਬ ਦੇ ਜਿਹੜਾ ਦਰਿਆ ਹੈ ਬਿਆਸ ਹੈ, ਇਸੇ ਰਿਸ਼ੀ ਦੇ ਨਾਂ ਤੇ। ਇਸ ਤੋਂ ਇਹ ਵੀ ਪਤਾ ਚੱਲੇ ਕਿ ਪੰਜਾਬੀ ਸੀ। ਭਾਵੇਂ ਪੰਜਾਬ ਤੇ ਅਫਗਾਨੀਆਂ ਦੇ ਨਾਮ ਉਹਨਾਂ ਨੇ ਨਾਮ ਰੱਖਿਆ ਹੈ। ਪੰਜਾਬ ਨਾਮ ਤੋਂ ਪਹਿਲੇ ਇਸ ਇਲਾਕੇ ਦਾ ਨਾਮ ਸੀ ਮਧੁਰ ਦੇਸ਼। Guru Gobind Singh ji ਵੀ ਮਧੁਰ ਦੇਸ਼ ਕਹਿੰਦੇ ਨੇ। ਮਧੁਰ ਦੇਸ਼ ਹਮ ਕੋ ਲੈ ਆਏ, ਭਾਂਤ ਭਾਂਤ ਦਈਅਨ ਦੁਰਲਾਏ। ਇਸ ਇਲਾਕੇ ਦਾ ਨਾਂ ਸੀ ਮਧੁਰ ਦੇਸ਼। ਮਧੁਰ ਦੇਸ਼ ਤੋਂ ਵੀ ਪਹਿਲੇ ਇਸ ਇਲਾਕੇ ਦਾ ਨਾਂ ਸੀ ਸਪਤ ਸਿੰਧੂ, ਸੱਤ ਦਰਿਆ। ਪੰਜ ਦਰਿਆ ਤੇ ਇਹ ਨੇ, ਘਾਘਰਾ ਤੇ ਦਰਿਆ ਸਿੰਧ ਮਿਲਾ ਕੇ ਇਹਨੂੰ ਕਹਿੰਦੇ ਸਨ ਸਪਤ ਸਿੰਧੂ। ਇਸ ਇਲਾਕੇ ਦਾ ਨਾਂ ਸੀ। ਚੂੰਕਿ ਬੜਾ ਜ਼ਰਖੇਜ਼ ਸੀ, ਬੜਾ ਜ਼ਰਖੇਜ਼ ਇਲਾਕਾ, ਪਾਣੀ ਕਰਕੇ ਮੈਦਾਨੀ ਇਲਾਕਾ, ਤੋ ਨਾਮ ਮਧੁਰ ਦੇਸ਼ ਪੈ ਗਿਆ। ਅਫਗਾਨੀਆਂ ਦਾ ਜਦ ਕਬਜ਼ਾ ਹੋਇਆ, ਇਹਨਾਂ ਨੇ ਫਿਰ ਪੰਜ ਦਰਿਆਵਾਂ ਨੂੰ ਸਾਹਮਣੇ ਰੱਖ ਕੇ ਦੋ ਦਰਿਆਵਾਂ ਦੀ ਗਿਣਤੀ ਪਰੋਂ ਕੀਤੀ ਫਰੰਟੀਅਰ ਦੇ ਇਲਾਕੇ 'ਚ, ਦਰਿਆ ਸਿੰਧ। ਇਹਨਾਂ ਪੰਜ ਦਰਿਆਵਾਂ ਦੇ ਆਧਾਰ ਤੇ ਪੰਜਾਬ ਕਹਿ ਦਿੱਤਾ। ਜਿਹੜਾ ਦਰਿਆ ਬਿਆਸ ਵਗਦਾ ਹੈ ਰਿਸ਼ੀ ਵਿਆਸ ਦੇ ਨਾਂ ਤੇ, ਇਸੇ ਦਰਿਆ ਦੇ ਕੰਢੇ ਤੇ ਬੈਠ ਕੇ ਇਸਨੇ ਚਾਰ ਵੇਦ ਲਿਖੇ, ਭਵਿਸ਼ ਪੁਰਾਣ ਲਿਖਿਆ, ਵੇਦਾਂਤ ਸ਼ਾਸਤਰ ਲਿਖਿਆ, ਭਾਗਵਤ ਗੀਤਾ ਲਿਖੀ। ਪਰ ਉਸ ਜ਼ਮਾਨੇ ਦਾ ਸਭ ਤੋਂ ਕਰੂਪ ਬੰਦਾ ਸੀ, ਅਤਿਅੰਤ ਕਰੂਪ। ਪਰ ਉਹਦੇ ਮਨ ਦੇ ਚੋਂ ਇਤਨਾ ਸੁੰਦਰ ਗਿਆਨ ਨਿਕਲਿਆ। ਫਿਰ ਅਸ਼ਟਾਵਕਰ, ਤ੍ਰੇਤੇ ਯੁੱਗ ਦਾ ਇਹ ਪੁਰਸ਼ ਅਸ਼ਟਾਵਕਰ, ਸਰੀਰ ਇਸ ਦਾ ਅੱਠ ਅੱਠ ਥਾਵਾਂ ਤੋਂ ਟੇਢਾ ਸੀ। ਲੱਤਾਂ ਟੇਢੀਆਂ, ਬਾਹਾਂ ਟੇਢੀਆਂ, ਗਰਦਨ ਟੇਢੀ, ਮੋਢੇ ਵੀ ਦੋਵੇਂ ਟੇਢੇ ਸੀ, ਕਮਰ ਵੀ ਟੇਢੀ। ਅਸ਼ਟਾਵਕਰ ਤੋਂ ਮੁਰਾਦ ਅੱਠ ਬਲ ਸਨ। ਆਪਣੀ ਝੁੱਗੀ 'ਚ ਹੀ ਬੈਠਾ ਰਹਿੰਦਾ ਸੀ, ਸਾਧਨਾ ਕਰਦਾ ਰਹਿੰਦਾ ਸੀ। ਜਨਕ ਦਾ ਜਿਹੜਾ ਰਾਜਗੁਰੂ ਸੀ, ਉਸ ਦਾ ਲੜਕਾ ਸੀ। ਪਰ ਅੱਠ ਸਰੀਰ ਦੇ ਵਿੱਚ ਬਲ ਹੋਣ ਕਰਕੇ ਬਾਹਰ ਘੱਟ ਨਿਕਲਦਾ ਸੀ। ਬੱਚੇ ਰੋਲਾ ਪਾ ਦਿੰਦੇ ਸਨ, ਬੱਚੇ ਪੀਛਾ ਕਰਕੇ ਤਮਾਸ਼ਾ ਕਰਨ ਲੱਗ ਪੈਂਦੇ ਸਨ। ਹੁਣ ਬੱਚਿਆਂ ਨੂੰ ਕੀ ਪਤਾ ਹੈ ਕਿ ਆਤਮਾ ਕੀ ਹੈ। ਇੱਕ ਦਿਨ ਕਿਧਰੇ ਘਰ ਦੇ ਚ ਲੋੜ ਪੈ ਗਈ ਤੇ ਮਾਂ ਨੇ ਅਸ਼ਟਾਵਕਰ ਨੂੰ ਕਿਹਾ, ਤੂੰ ਆਪਣੇ ਪਿਤਾ ਨੂੰ ਬੁਲਾ ਕੇ ਲਿਆ। ਮਾਂ ਦਾ ਹੁਕਮ, ਚੱਲ ਪਿਆ।
ਦਵਾਰਪਾਲ ਨੂੰ ਪਤਾ ਸੀ, ਸੰਤਰੀ ਸਿਪਾਹੀਆਂ ਨੂੰ ਪਤਾ ਸੀ ਕਿ ਰਾਜਗੁਰੂ ਦਾ ਲੜਕਾ ਹੈ, ਨਹੀਂ ਰੋਕਿਆ, ਜਾਣ ਦਿੱਤਾ, ਚਲਾ ਗਿਆ ਮਹਿਲਾਂ 'ਚ, ਦੀਵਾਨੇ ਖਾਸ 'ਚ ਗਿਆ। ਤੇ ਜੈਸੇ ਦਾਖਲ ਹੋਇਆ ਨਾ, ਸਾਰੇ ਵਿਦਵਾਨ, ਅਹਿਲਕਾਰ, ਵਜ਼ੀਰ ਹੱਸ ਪਏ। ਇਸ ਤੋਂ ਇੰਨੀ ਗੱਲ ਸਪਸ਼ਟ ਹੋਈ ਕਿ ਰਾਜਗੁਰੂ ਦਾ ਇਹ ਲੜਕਾ ਕਦੀ ਦੀਵਾਨ ਦੇ 'ਚ ਨਹੀਂ ਆਇਆ ਸੀ, ਅੱਜ ਪਹਿਲੀ ਦਫਾ ਆਇਆ। ਸਾਰੇ ਹੀ ਹੱਸ ਪਏ। ਦੋ ਬੰਦੇ ਨਹੀਂ ਹੱਸੇ, ਇੱਕ ਜਨਕ ਨਹੀਂ ਹੱਸਿਆ, ਇੱਕ ਅਸ਼ਟਾਵਕਰ ਦਾ ਪਿਤਾ ਨਹੀਂ ਹੱਸਿਆ। ਪਿਓ ਨੇ ਤੇ ਹੱਸਣਾ ਨਹੀਂ ਸੀ, ਉਹਨੂੰ ਤੇ ਤਰਸ ਆਇਆ ਵੀ ਮੇਰੇ ਬੱਚੇ ਦਾ ਮਜ਼ਾਕ ਉਡਾਇਆ ਜਾ ਰਿਹਾ। ਹੱਸਦਾ ਮਨੁੱਖ ਹੋਚੀ ਗੱਲ ਤੇ, ਤਾਕਤਵਰ ਤੇ ਨਹੀਂ ਹੱਸ ਸਕਦਾ, ਕਮਜ਼ੋਰ ਤੇ ਮਨੁੱਖ ਹੱਸਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮਨੁੱਖ ਕਿਧਰੇ ਗਲਤੀ ਕਰ ਜਾਏ, ਕਿਧਰੇ ਭੁੱਲ ਕਰ ਜਾਏ, ਮਨੁੱਖ ਹੱਸ ਪਏਗਾ ਉਹਨੂੰ ਦੇਖ ਕੇ। ਹਾਸਾ ਕਮਜ਼ੋਰੀ ਤੇ ਆਉਂਦਾ ਹੁੰਦਾ ਹੈ, ਹਾਸਾ ਤਾਕਤਵਰ ਤੇ ਨਹੀਂ ਆਉਂਦਾ। ਹਾਸਾ ਔਗਣਾਂ ਤੇ ਆਵੇਗਾ, ਹਾਸਾ ਗੁਣਾਂ ਤੇ ਨਹੀਂ ਆਉਂਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮੈਲੇ ਮਨੁੱਖ ਦੇ ਹਾਸੇ ਵੀ ਬੜੇ ਮੈਲੇ ਹੋਣਗੇ। ਦੂਜਿਆਂ ਦੀ ਮਜਬੂਰੀ ਤੇ ਹੱਸੇਗਾ, ਦੂਜਿਆਂ ਦੀ ਕਮਜ਼ੋਰੀ ਤੇ ਹੱਸੇਗਾ। ਹੱਸਦੇ ਭਗਤ ਵੀ ਨੇ, ਪਰ ਆਪਣੀ ਕਮਜ਼ੋਰੀ ਤੇ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਇ। ਹਰ ਜਨ ਗੁਣ ਗਾਵਤ ਹੱਸਿਆ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਪਰਮਾਤਮਾ ਦਾ ਬੰਦਾ ਜਦ ਰੱਬ ਦੇ ਗੁਣ ਗਾਉਂਦਾ ਹੈ, ਸਿਫਤੋ ਸਲਾਹ ਕਰਦਾ ਹੈ, ਜਪ ਕਰਦਾ ਹੈ, ਸਭ ਤੋਂ ਪਹਿਲੇ ਉਸ ਨੂੰ ਆਪਣੇ ਔਗਣ ਦਿਖਾਈ ਦਿੰਦੇ ਨੇ। ਹਰ ਮਨੁੱਖ ਨੂੰ ਨਹੀਂ ਦਿਖਾਈ ਦਿੰਦੇ, ਜਪੀਸ਼ਵਰ ਨੂੰ ਦਿਖਾਈ ਦਿੰਦੇ ਨੇ, ਸਾਧੂ ਨੂੰ ਦਿਖਾਈ ਦਿੰਦੇ। ਪਹਿਲੇ ਔਗਣ ਦਿਖਾਈ ਦਿੰਦੇ ਨੇ, ਤੇ ਜੇ ਔਗਣ ਦਿਖਾਈ ਦੇਣ ਲੱਗ ਪੈਣੇ, ਇਹ ਸਾਧੂ ਨੇ। ਹਰ ਮਨੁੱਖ ਨੂੰ ਦੂਜਿਆਂ ਦੇ ਔਗਣ ਦਿਖਾਈ ਦਿੰਦੇ ਨੇ, ਆਪਣੇ ਨਹੀਂ। ਕਿਉਂ? ਦੂਜਿਆਂ ਨੂੰ ਬੜਾ ਗਹਿਰਾ ਵੇਖਦਾ ਹੈ, ਆਪਣੇ ਆਪ ਨੂੰ ਤੇ ਹਰ ਮਨੁੱਖ ਉੱਪਰੋਂ ਉੱਪਰੋਂ ਵੇਖਦਾ ਹੈ। ਉੱਪਰੋਂ ਉੱਪਰੋਂ ਤੇ ਸਾਰੇ ਹੀ ਚੰਗੇ ਨੇ, ਸਾਰੇ ਹੀ ਚੰਗੇ ਨੇ। ਸੰਤ ਭਗਤ ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖਦਾ, ਆਪਣੇ ਨੂੰ ਬੜਾ ਗਹਿਰਾ ਵੇਖਦਾ। ਸਾਧਨਾ ਕਰਨ ਵਾਲਾ ਸਾਧੂ ਆਪਣੇ ਨੂੰ ਬੜਾ ਗਹਿਰਾ ਵੇਖਦਾ, ਤਾਂ ਗਹਿਰਾ ਵੇਖਦਾ ਆਪਣੇ ਚ ਔਗਣ ਦਿਖਾਈ ਦਿੰਦੇ ਨੇ। ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖਦਾ ਤਾਂ ਦੂਜਿਆਂ ਦੇ ਚ ਗੁਣ ਦਿਖਾਈ ਦਿੰਦੇ ਨੇ। ਕਬੀਰ ਜੈਸਾ ਸੰਤ ਵੀ ਕਹਿ ਉੱਠਿਆ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ। ਹੱਦ ਹੋ ਗਈ। ਇੱਕੋ ਤੇ ਮਨੁੱਖ ਹੈ ਬਨਾਰਸ ਦੇ ਜੋ ਸਭ ਤੋਂ ਨੇਕ ਹੈ, ਮਹਾਨ ਹੈ। ਉਹ ਕਹਿੰਦਾ ਮੈਂ ਸਭ ਤੋਂ ਬੁਰਾ, ਮੈਨੂੰ ਛੱਡ ਕੇ ਸਾਰੇ ਹੀ ਭਲੇ ਨੇ। ਇਹ ਅਤਕਥਨੀ ਮੰਨ ਲਈਏ, ਕਹਿ ਦਈਏ ਕਬੀਰ ਗੱਲ ਵਧਾ ਕੇ ਕਰ ਰਿਹਾ, ਕਤਈ ਨਹੀਂ, ਕਤਈ ਨਹੀਂ, ਠੀਕ ਕਹਿ ਰਿਹਾ। ਇਹਦਾ ਮਤਲਬ ਹੈ ਇਹ ਮੰਨ ਲਈਏ ਕਬੀਰ ਸਾਰਿਆਂ ਤੋਂ ਭੈੜਾ ਹੈ, ਕਤਈ ਇਹ ਵੀ ਨਹੀਂ ਹੈ।
ਕਬੀਰ ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖ ਰਿਹਾ ਤੇ ਉੱਪਰ ਉੱਪਰੋਂ ਤੇ ਹਰ ਬੰਦਾ ਸ਼ਰੀਫ ਹੈ, ਮਹਾਨ ਹੈ, ਉੱਪਰੋਂ ਉੱਪਰੋਂ ਤੇ ਹਰ ਬੰਦਾ ਗੁਣਵਾਨ ਹੈ। ਮਨੁੱਖ ਔਗਣਾਂ ਨੂੰ ਛੁਪਾਉਂਦਾ ਹੈ, ਬੜੇ ਪਰਦੇ ਪਾਉਂਦਾ ਹੈ। ਮਨੁੱਖ ਨੇ ਜੋ ਕੁਝ ਛੁਪਾਇਆ ਹੋਵੇਗਾ ਠੀਕ ਨਹੀਂ ਹੋਵੇਗਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਮਨੁੱਖ ਨੇ ਜੋ ਕੁਝ ਵੀ ਛੁਪਾਇਆ ਹੁੰਦਾ ਹੈ ਉਹ ਠੀਕ ਨਹੀਂ ਹੁੰਦਾ। ਮੈਨੂੰ ਇੱਕ ਆਪ ਬੀਤੀ ਯਾਦ ਆਈ ਜੋਧਪੁਰ ਦੀ। ਮੇਰਾ ਕਲਾਸ ਫੈਲੋ ਸੀ, ਰੇਲਵੇ ਵਿੱਚ ਡਰਾਈਵਰ ਸੀ, ਇੰਜਨ ਚਲਾਉਂਦਾ ਸੀ ਰੇਲ ਦਾ। ਕਿਧਰੇ ਉਹਨੂੰ ਪਤਾ ਚੱਲਿਆ ਵੀ ਗੁਰਦੁਆਰੇ 'ਚ ਮਸਕੀਨ ਹੋਰੀ ਆਏ ਨੇ, ਹਫ਼ਤਾ ਰਹਿਣਾ, ਮੈਨੂੰ ਮਿਲਣ ਆਇਆ। ਵੀਹ ਬਾਈ ਸਾਲਾਂ ਬਾਅਦ ਕਿਧਰੇ ਮੁਲਾਕਾਤ ਹੋਈ, ਸ਼ਕਲ ਸੂਰਤ ਉਸ ਦੀ ਵੀ ਬਦਲ ਗਈ, ਸਾਡੀ ਵੀ। ਖੁੱਲ੍ਹ ਕੇ ਉਸਨੇ ਬੀਤੇ ਸਮੇਂ ਦੀਆਂ ਗੱਲਾਂ ਕੀਤੀਆਂ। ਦੋ ਦਿਨਾਂ 'ਚ ਇਤਨਾ ਖੁੱਲ੍ਹ ਗਿਆ, ਤੀਜੇ ਦਿਨ ਮੈਨੂੰ ਕਹਿਣ ਲੱਗਾ, ਗਿਆਨੀ ਜੀ ਮੈਂ ਤੁਹਾਨੂੰ ਇੱਕ ਰਾਜ਼ ਦੀ ਗੱਲ ਦੱਸਦਾ ਆਪਣੇ, ਅੱਜ ਤੱਕ ਨਹੀਂ ਦੱਸੀ। ਕਹਿੰਦਾ ਨਾ ਮੈਂ ਮਾਂ ਬਾਪ ਨੂੰ ਦੱਸੀ, ਨਾ ਆਪਣੀ ਪਤਨੀ ਨੂੰ, ਨਾ ਆਪਣੇ ਬੱਚਿਆਂ ਨੂੰ, ਤੁਹਾਨੂੰ ਦੱਸਦਾ, ਪਰ ਇੱਕ ਸ਼ਰਤ ਹੈ, ਤੁਸੀਂ ਕਿਸ ਨੂੰ ਦੱਸੋਗੇ ਨਹੀਂ। ਮੈਂ ਹੱਥ ਜੋੜ ਕੇ ਉਸ ਨੂੰ ਆਖਿਆ, ਮਿੱਤਰਾ ਮੈਨੂੰ ਨਾ ਦੱਸੀ। ਕਿਉਂ? ਮੇਰਾ ਅਨੁਭਵ ਹੈ ਜਿਹੜੀ ਰਾਜ਼ ਵਾਲੀ ਗੱਲ ਆਉਂਦੀ ਚੰਗੀ ਨਹੀਂ ਹੁੰਦੀ। ਮਨੁੱਖ ਗੰਦਗੀ ਨੂੰ ਛੁਪਾਉਂਦਾ ਹੈ, ਗੁਣਾਂ ਨੂੰ ਤੇ ਉੱਪਰ ਲਈ ਫਿਰਦੇ ਨੇ, ਹਰ ਬੰਦੇ ਲਈ ਫਿਰਦੇ ਨੇ। ਜੋ ਕੁਝ ਛੁਪਾਇਆ ਹੋਵੇਗਾ ਅਨਰਥ ਛੁਪਾਇਆ ਹੋਵੇਗਾ। ਤੇ ਮੈਂ ਕਿਹਾ ਤੇਰੀ ਸ਼ਕਲ ਸੂਰਤ ਮੇਰੇ ਅੱਗੋਂ ਬੜੀ ਚੰਗੀ ਬਣੀ ਹੋਈ ਹੈ, ਤੂੰ ਆਪਣਾ ਰਾਜ਼ ਮੈਨੂੰ ਨਾ ਦੱਸ, ਮੈਂ ਨਹੀਂ ਸੁਣਨਾ ਚਾਹੁੰਦਾ। ਦੂਸਰਾ ਮੈਂ ਕੋਈ ਵਾਅਦਾ ਵੀ ਨਹੀਂ ਕਰਨਾ ਚਾਹੁੰਦਾ ਕਿ ਮੈਂ ਕਿਸੇ ਨੂੰ ਨਹੀਂ ਦੱਸਾਂਗਾ, ਮੈਨੂੰ ਨਾ ਦੱਸ। ਮੈਨੂੰ ਕਹਿਣ ਲੱਗਾ ਹੱਦ ਹੋ ਗਈ, ਤੁਹਾਡੇ ਤੇ ਮੈਂ ਇਤਨਾ ਭਰੋਸਾ ਪਿਆ ਕਰਦਾ ਤੇ ਤੁਸੀਂ ਇਤਨਾ ਵਾਅਦਾ ਵੀ ਨਹੀਂ ਕਰ ਸਕਦੇ। ਮੈਂ ਕਿਹਾ ਮਿੱਤਰ ਗੱਲ ਨੂੰ ਗਹਿਰਾਈ ਨਾਲ ਲੈ, ਰਾਜ਼ ਤੇਰਾ ਹੈ ਨਾ, ਤੇ ਤੇਰਾ ਰਾਜ਼ ਹੈ, ਤੂੰ ਆਪਣੇ ਕੋਲ ਨਹੀਂ ਰੱਖ ਸਕਦਾ, ਤੇਰਾ ਰਾਜ਼ ਮੈਂ ਆਪਣੇ ਕੋਲ ਕਿਸ ਤਰ੍ਹਾਂ ਰੱਖਾਂ? ਕੁਛ ਤੇ ਅਕਲ ਤੋਂ ਕੰਮ ਲੈ, ਮੈਨੂੰ ਨਾ ਦੱਸ, ਮੈਂ ਕਿਸੇ ਦਾ ਰਾਜ਼ ਸੁਣਦਾ ਹੀ ਨਹੀਂ ਹੁੰਦਾ। ਮੈਂ ਵਾਅਦਾ ਵੀ ਨਹੀਂ ਕੀਤਾ, ਉਹਨੇ ਦੱਸ ਦਿੱਤਾ। ਤੇ ਦੱਸਣ ਤੋਂ ਬਾਅਦ ਕਹਿਣ ਲੱਗਾ ਹੁਣ ਮੇਰਾ ਹਿਰਦਾ ਹੌਲਾ ਹੋ ਗਿਆ। ਮੈਂ ਕਿਹਾ ਮਿੱਤਰਾ ਹੁਣ ਮੇਰਾ ਹਿਰਦਾ ਭਾਰਾ ਹੋ ਗਿਆ, ਤੂੰ ਆਪਣੇ ਅੰਦਰ ਦਾ ਬੋਝ ਕੱਢ ਕੇ ਮੇਰੇ ਅੰਦਰ ਪਾ ਦਿੱਤਾ। ਰਾਜ਼ ਇੱਕ ਪੱਥਰ ਹੁੰਦਾ ਹੈ, ਬੋਝ ਹੁੰਦਾ ਹੈ। ਰਾਜ਼ ਕੋਈ ਚੰਗੀ ਗੱਲ ਨਹੀਂ ਹੁੰਦੀ। ਮਨੁੱਖ ਨੇ ਜੋ ਕੁਝ ਵੀ ਠਿਕਾ ਛੁਪਾਇਆ ਹੋਵੇਗਾ ਠੀਕ ਨਹੀਂ ਹੋਵੇਗਾ। ਕਬੀਰ ਦੂਜਿਆਂ ਨੂੰ ਉੱਪਰੋਂ ਉੱਪਰੋਂ ਦੇਖਦੇ ਨੇ, ਆਪਣੇ ਨੂੰ ਗਹਿਰਾ ਦੇਖਦੇ ਨੇ। ਤੋ ਜਦ ਵੀ ਕੋਈ ਗਹਿਰਾ ਦੇਖੇਗਾ, ਬਹੁਤ ਗਹਿਰਾਈ ਚਲਾ ਜਾਏ, ਅਗਰ ਸਾਧਨਾ ਕੀ ਕਰਦਾ ਹੈ, ਪਿਛਲੇ ਜਨਮ ਵੀ ਦਿਖਾਈ ਦੇਣਗੇ। ਕਬੀਰ ਨੂੰ ਦਿਖਾਈ ਦਿੰਦੇ ਨੇ, ਉਸਨੇ ਜ਼ਿਕਰ ਕੀਤਾ, ਕਿਸ ਵਕਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਐਸੇ ਘਰ ਹਮ ਬਹੁਤ ਬਸਾਏ, ਇਹ ਤੇ ਬਹੁਤ ਸਾਰੇ ਮੈਂ ਘਰ ਵਸਾ ਚੁੱਕੇ ਹਾਂ।
ਐਸਾ ਪੁਰਸ਼ ਆਪਣੇ ਆਪ ਨੂੰ ਬੜਾ ਗਹਿਰਾ ਵੇਖਦਾ ਹੈ, ਗਹਿਰਾ ਵੇਖਦਾ ਹੈ ਤਾਂ ਆਪਣੇ ਵਿੱਚ ਔਗਣ ਦਿਖਾਈ ਦਿੰਦੇ, ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖਦਾ ਹੈ ਤਾਂ ਉੱਪਰ ਉੱਪਰ ਤੇ ਹਰ ਬੰਦੇ ਕੋਲ ਗੁਣ ਨੇ। ਆਮ ਸੰਸਾਰੀ ਪਤਾ ਕਿਸ ਤਰ੍ਹਾਂ ਵੇਖਦੇ ਨੇ? ਆਪਣੇ ਨੂੰ ਉੱਪਰੋਂ ਉੱਪਰੋਂ ਵੇਖ ਲੈਂਦੇ ਨੇ ਤੇ ਦੂਜੇ ਨੂੰ ਬਹੁਤ ਗਹਿਰਾਈ ਨਾਲ ਵੇਖਦੇ ਨੇ, ਸੱਤਾਂ ਪੀੜ੍ਹੀਆਂ ਤੱਕ ਵੰਡ ਕੇ ਰੱਖ ਦਿੰਦੇ ਨੇ। ਇਹ ਵੀ ਮੈਂ ਅਰਜ਼ ਕਰਦਾ, ਸਿਰਫ ਖਲੜੀ ਨਹੀਂ ਵੇਖਦੇ, ਖਲੜੀ ਦੇ ਥੱਲੇ ਤੇ ਹੁਣ ਮਾਸ ਹੈ, ਮਿੰਝ ਹੈ, ਦੁਰਗੰਧ ਹੈ, ਹੱਡੀਆਂ ਨੇ। ਪਰਮਾਤਮਾ ਨੇ ਵੀ ਦੁਰਗੰਧ ਨੂੰ ਛੁਪਾ ਕੇ ਰੱਖਿਆ, ਮਨੁੱਖ ਵੀ ਔਗਣਾਂ ਨੂੰ ਛੁਪਾਉਂਦਾ ਹੈ। ਜਿਸ ਤੇ ਪਰਦਾ ਪਾਇਆ ਹੋਵੇਗਾ ਉਹ ਠੀਕ ਨਹੀਂ ਹੋਵੇਗਾ, ਠੀਕ ਨਹੀਂ ਹੋਵੇਗਾ। ਕਬੀਰ ਸਭ ਤੇ ਹਮ ਬੁਰੇ, ਵਾਕਈ ਐਸਾ ਮੰਨ ਲਈਏ? ਨਹੀਂ। ਕਬੀਰ ਆਪਣੇ ਆਪ ਨੂੰ ਗਹਿਰਾ ਵੇਖਦੇ ਨੇ, ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖਦੇ ਨੇ, ਤਾਂ ਸਾਰੇ ਹੀ ਚੰਗੇ ਨੇ। ਗੁਰੂ ਨਾਨਕ ਵੀ ਇੱਕ ਦ੍ਰਿਸ਼ਟੀਕੋਣ ਸਾਨੂੰ ਦਿੰਦੇ ਨੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਸਾਡਾ ਕੋਈ ਦਾਅਵਾ ਨਹੀਂ ਅਸੀਂ ਚੰਗੇ ਹਾਂ, ਸਾਡਾ ਕੋਈ ਕਹਿਣਾ ਨਹੀਂ ਕੋਈ ਬੁਰਾ ਹੈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਸਾਰੇ ਹੱਸ ਪਏ, ਹਾਸਾ ਕਮਜ਼ੋਰੀ ਤੇ ਆਉਂਦਾ ਹੈ। ਅਸ਼ਟਾਵਕਰ ਦੇ ਸਰੀਰ 'ਚ ਬਲ ਸਨ ਬਹੁਤ ਸਾਰੇ। ਜਨਕ ਨਹੀਂ ਹੱਸੇ ਕਿਉਂਕਿ ਸੰਜੀਦਾ ਮਿਜ਼ਾਜ ਪੁਰਸ਼ ਸਨ, ਦਿਆਲੂ ਸਨ। ਕਿਸੇ ਦੀ ਕਮਜ਼ੋਰੀ ਤੇ ਹੱਸਣਾ ਇਹ ਉਹਨਾਂ ਦਾ ਸੁਭਾਅ ਨਹੀਂ ਸੀ। ਤੇ ਪਿਤਾ ਨੂੰ ਤੇ ਤਰਸ ਆਇਆ, ਤੂੰ ਜੋਤ ਸਰੂਪ ਹੈ। ਬੜੀ ਵੱਡੀ ਪ੍ਰਗਟ ਹੋਈ ਅਸ਼ਟਾਵਕਰ ਦੇ ਮੂੰਹ ਤੋਂ। ਜਨਕ ਹੁਣ ਹੱਥ ਜੋੜ ਕੇ ਪੁੱਛਦੇ ਨੇ, ਰਿਸ਼ੀ ਜੀ, ਇਹ ਸਾਰੇ ਤੁਹਾਡਾ ਟੇਢਾ ਸਰੀਰ ਵੇਖ ਕੇ ਹੱਸੇ ਨੇ, ਤੁਸੀਂ ਕਿਉਂ ਹੱਸੇ ਹੋ? ਮੁਸਕਰਾਹਟ ਤੁਹਾਨੂੰ ਵੀ ਆ ਗਈ ਹੈ, ਤੁਸੀਂ ਕੀ ਵੇਖਿਆ? ਅਸ਼ਟਾਵਕਰ ਕਹਿੰਦੇ ਨੇ, ਰਾਜਨ, ਮੇਰੇ ਸਰੀਰ ਦੇ ਚ ਅੱਠ ਬਲ ਨੇ, ਦੇਖ ਕੇ ਹੱਸ ਪਏ, ਤੇ ਮੈਂ ਜਦ ਇਹਨਾਂ ਦੇ ਅੰਦਰ ਝਾਤੀ ਮਾਰੀ, ਇਹਨਾਂ ਦੇ ਮਨ ਦੇ ਚ ਹਜ਼ਾਰਾਂ ਬਲ ਨੇ, ਮੁਸਕਰਾਹਟ ਆ ਗਈ, ਹੁਣ ਕੀ ਕਰਾਂ? ਮੇਰਾ ਤਨ ਟੇਢਾ ਹੈ, ਇਹਨਾਂ ਦੇ ਮਨ ਟੇਢੇ ਨੇ। ਮੇਰੇ ਤਨ ਦੇ ਚ ਬਲ ਨੇ, ਇਹਨਾਂ ਦੇ ਮਨ ਦੇ ਚ ਬਲ। ਇਹ ਸਿਰਫ ਤਨ ਵੇਖਣ ਵਾਲੇ ਨੇ, ਮਨ ਵੇਖਣ ਵਾਲੇ ਆਉਂਦੇ ਤੇ ਮੁਨੀ ਹੁੰਦੇ, ਮਨੀਸ਼ ਆਉਂਦੇ। ਇਹ ਤਨ ਵੇਖਣ ਵਾਲੇ ਨੇ, ਚਮੜਾ ਵੇਖਣ ਵਾਲੇ ਨੇ। ਰਾਜਨ, ਮੈਂ ਤੇ ਸਮਝਿਆ ਸੀ ਮੁਨੀਆਂ ਦੀ ਮਹਿਫਿਲ ਹੋਵੇਗੀ, ਚਮਾਰਾਂ ਦੀ ਮਹਿਫਿਲ ਹੈ। ਸਿੱਧਾ ਕਹਿ ਦਿੱਤਾ, ਜਨਕ ਨੂੰ ਕਹਿ ਦਿੱਤਾ, ਇਹ ਤੇ ਚਮਾਰਾਂ ਦੀ ਮਹਿਫਿਲ ਹੈ, ਚਮੜਾ ਵੇਖਦੇ ਨੇ, ਸਰੀਰ ਵੇਖਦੇ ਨੇ।
ਜਿਹੜਾ ਗਿਆਨ ਉਸ ਮਹਿਫਿਲ ਦੇ ਵਿੱਚ ਅਸ਼ਟਾਵਕਰ ਨੇ ਜਨਕ ਨੂੰ ਦਿੱਤਾ, ਜਨਕ ਨੇ ਆਪਣਾ ਮਸਤਕ ਕਦਮਾਂ ਤੇ ਰੱਖ ਦਿੱਤਾ, ਉਸ ਨੂੰ ਗੁਰੂ ਬਣਾਇਆ ਸੀ। ਜੈਸੇ ਸ੍ਰੀ ਕ੍ਰਿਸ਼ਨ ਦੀ ਭਾਗਵਤ ਗੀਤਾ ਹੈ ਨਾ, ਇੱਕ ਗੀਤਾ ਅਸ਼ਟਾਵਕਰ ਦੀ, ਉਹਨੂੰ ਮਹਾਗੀਤਾ ਕਹਿੰਦੇ ਨੇ। ਘੱਟ ਪ੍ਰਚਲਿਤ ਹੈ, ਉਹ ਪ੍ਰਚਲਿਤ ਘੱਟ ਹੈ। ਉੱਥੇ ਅਰਜਨ ਪ੍ਰਸ਼ਨ ਕਰਦਾ ਹੈ ਤੇ ਕ੍ਰਿਸ਼ਨ ਉੱਤਰ ਦਿੰਦੇ ਨੇ। ਇੱਥੇ ਜਨਕ ਪ੍ਰਸ਼ਨ ਕਰਦਾ ਹੈ, ਅਸ਼ਟਾਵਕਰ ਉੱਤਰ ਦਿੰਦੇ ਨੇ। ਉੱਥੇ ਸਵਾਲਾਂ ਦਾ ਜਵਾਬ ਦੇਣ ਵਾਲਾ ਮਹਾਨ ਹੈ, ਕ੍ਰਿਸ਼ਨ ਮਹਾਨ ਹੈ, ਪਰ ਸਵਾਲ ਮਾਮੂਲੀ ਨੇ, ਅਰਜਨ ਕੋਈ ਸਰੋਤਾ ਬਹੁਤ ਵੱਡਾ ਨਹੀਂ ਸੀ। ਇੱਥੇ ਸਵਾਲ ਕਰਨ ਵਾਲਾ ਮਹਾਨ ਹੈ ਜਨਕ, ਬੜਾ ਸਿਆਣਾ ਮਨੁੱਖ, ਬਹੁਤ ਸਿਆਣਾ ਮਨੁੱਖ, ਸਵਾਲ ਬੜੇ ਬੁਲੰਦ ਔਰ ਉੱਚੇ ਸਵਾਲ ਤੇ ਫਿਰ ਉਹਨਾਂ ਦਾ ਜਵਾਬ ਦਿੱਤਾ ਹੈ। ਅਸ਼ਟਾਵਕਰ ਨੇ ਜਵਾਬ ਦਿੱਤਾ, ਉਹਨੂੰ ਅਸ਼ਟਾਵਕਰ ਮਹਾਗੀਤਾ ਕਰਕੇ ਕਹਿੰਦੇ ਨੇ। ਮੈਂ ਪੜ੍ਹ ਕੇ ਹੈਰਾਨ ਹੋਇਆ, ਇੰਨੇ ਉੱਚੇ ਉੱਚੇ ਸਵਾਲ ਇਸ ਪੁਰਸ਼ ਨੇ ਕੀਤੇ ਨੇ, ਜਨਕ ਨੇ, ਇਤਨੇ ਉੱਚੇ ਸਵਾਲ ਅਰਜਨ ਨੇ ਨਹੀਂ ਕੀਤੇ ਕ੍ਰਿਸ਼ਨ ਤੇ। ਉਸ ਤੋਂ ਹੀ ਪਤਾ ਚੱਲਦਾ ਹੈ ਜਨਕ ਦੀ ਮਹਾਨਤਾ ਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮਨ ਜੀਤਾ ਸੂਰਾ ਹੈ, ਸੁੰਦਰ ਹੈ ਗੁਣਵਾਨ। ਜਿਹਦੇ ਕੋਲ ਰੱਬੀ ਗੁਣ ਨੇ ਉਹ ਖੂਬਸੂਰਤ ਹੈ, ਜਿਹਦੇ ਕੋਲ ਦਇਆ ਹੈ, ਸੀਲ ਹੈ, ਸਮਝਣ ਹੈ, ਭਾਈਚਾਰਾ ਹੈ, ਮਿਠਾਸ ਹੈ, ਮਿਲਵਰਤਨ ਹੈ, ਰਸ ਹੈ, ਗਿਆਨ ਹੈ, ਇਹ ਖੂਬਸੂਰਤ ਹੈ। ਮਨ ਜੀਤਾ ਸੂਰਾ ਹੈ, ਸੁੰਦਰ ਹੈ ਗੁਣਵਾਨ, ਜਬ ਮਨ ਕੀ ਥਿਰਤਾ ਭਈ ਸਾਰ ਯੋਗ ਇਹੋ ਜਾਨ। ਸਮਾਪਤੀ ਮੈਂ ਕਰਾਂ। ਜਦ ਮਨ ਟਿਕ ਜਾਏ ਤਾਂ ਸਾਹਿਬ ਕਹਿੰਦੇ ਨੇ ਸਤਸੰਗ ਦਾ ਫਲ ਮਿਲ ਗਿਆ, ਨਾਮ ਜਪਣ ਦਾ ਫਲ ਮਿਲ ਗਿਆ। ਇਹ ਜਿਹੜੇ ਕਹਿੰਦੇ ਨੇ ਕੀ ਕਰੀਏ, ਮਨ ਤੇ ਟਿਕਦਾ ਹੀ ਨਹੀਂ, ਕੀ ਬਾਣੀ ਪੜ੍ਹੀਏ, ਇਹਨਾਂ ਨੂੰ ਕੌਣ ਦੱਸੇ ਬਾਣੀ ਪੜ੍ਹਨਾ ਕਰਮ ਹੈ, ਮਨ ਦਾ ਟਿਕ ਜਾਣਾ ਤੇ ਫਲ ਹੈ, ਉਹ ਤੇ ਬਾਅਦ ਵਿੱਚ ਹੋਵੇਗਾ, ਪਹਿਲੇ ਕਿਸ ਤਰ੍ਹਾਂ ਟਿਕੇਗਾ। ਇਹ ਜਿਹੜਾ ਕਹਿੰਦੇ ਨੇ ਨਾ, ਆਮ ਗੁਰਦੁਆਰਿਆਂ 'ਚ ਕਹਿ ਦਿੰਦੇ ਨੇ ਗੁਣੀ ਗਿਆਨੀ ਵੀ, ਮਨ ਨੂੰ ਟਿਕਾ ਕੇ ਬਾਣੀ ਪੜ੍ਹੋ, ਗਲਤ ਕਹਿੰਦੇ ਨੇ। ਇੰਜ ਕਹਿਣਾ ਚਾਹੀਦਾ ਬਾਣੀ ਪੜ੍ਹੋ ਤਾਂ ਕਿ ਮਨ ਟਿਕੇ। ਅਸਲ ਗੱਲ ਇਹ ਹੈ, ਮਨ ਨੂੰ ਟਿਕਾ ਕੇ ਨਾਮ ਜਪੋ। ਟਿਕ ਗਿਆ ਮਨ, ਉਸਨੇ ਜਪਣਾ ਕੀ, ਉਹ ਤੇ ਲੀਨ ਹੈ, ਉਹ ਤੇ ਸਮਾਧੀ ਲੀਨ ਹੈ। ਮਨ ਨੂੰ ਟਿਕਾ ਕੇ ਨਾਮ ਜਪੋ ਨਹੀਂ, ਨਾਮ ਜਪੋ ਤਾਂ ਕਿ ਮਨ ਟਿਕ ਜਾਏ। ਮਨ ਨੂੰ ਇਕਾਗਰ ਕਰਕੇ ਕੀਰਤਨ ਕਰੋ, ਗਲਤ। ਕੀਰਤਨ ਕਰੋ ਤਾਂ ਕਿ ਮਨ ਇਕਾਗਰ ਹੋ। ਮਨ ਨੂੰ ਇਕਾਗਰ ਕਰਕੇ ਕੀਰਤਨ ਸੁਣੋ, ਬਿਲਕੁਲ ਗਲਤ। ਕੀਰਤਨ ਸੁਣੋ ਤਾਂ ਕਿ ਮਨ ਇਕਾਗਰ ਹੋ। ਮਨ ਦੀ ਇਕਾਗਰਤਾ ਤੇ ਫਲ ਹੈ। ਮਨ ਜੀਤਾ ਸੂਰਾ ਹੈ, ਸੁੰਦਰ ਹੈ ਗੁਣਵਾਨ, ਜਬ ਮਨ ਕੀ ਥਿਰਤਾ ਭਈ ਸਾਰ ਯੋਗ ਇਹੋ ਜਾਨ। ਮਨ ਇੱਕ ਹੁੰਦਿਆਂ ਮਨ ਮਿਟ ਜਾਂਦਾ ਹੈ ਤੇ ਮਨ ਦੇ ਮਿਟਦਿਆਂ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ।
ਕਿਉਂਕਿ ਮਨ ਹੀ ਬਾਧਾ ਹੈ ਤੇ ਮਨ ਦੇ ਮਿਟਦਿਆਂ ਪ੍ਰਭੂ ਪ੍ਰਗਟ ਹੁੰਦਾ ਹੈ। ਇਸ ਵਾਸਤੇ ਕਿਹਾ ਗਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਤਸੰਗ ਦੇ ਵਿੱਚ ਜਿਸ ਮਨੁੱਖ ਦੇ ਅੰਦਰ ਜਗਿਆਸਾ ਪੈਦਾ ਹੋ ਗਈ, ਉਹਦਾ ਮਨ ਜਗਿਆਸੂ ਹੋ ਗਿਆ। ਜਿਹੜਾ ਸਾਧਨਾ ਕਰਨ ਲੱਗ ਪਿਆ, ਉਹ ਸਾਧੂ ਹੋ ਗਿਆ। ਜਿਹੜਾ ਚੱਲ ਚੱਲ ਕੇ ਪਹੁੰਚ ਗਿਆ ਤੇ ਮਨ ਮਿਟ ਗਿਆ, ਸੰਤ ਹੋ ਗਿਆ, ਪ੍ਰਮਾਤਮਾ ਹੋ ਗਿਆ। ਤੇ ਸੰਤ ਰਾਮ ਮੇ ਭੇਦ ਨਾ ਭਾਈ, ਸੰਤ ਦੇ ਦਰਸ਼ਨ ਰਾਮ ਦੇ ਦਰਸ਼ਨ ਨੇ, ਰਾਮ ਦੇ ਦਰਸ਼ਨ ਸੰਤ ਦੇ ਦਰਸ਼ਨ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਅੱਧਾ ਮਿੰਟ ਹੋਰ ਮੈਂ ਲਵਾਂ। ਸਾਰੀ ਦੁਨੀਆ ਦੇ ਮਨੁੱਖਾਂ ਦਾ ਇੱਕੋ ਹੀ ਭਵਿੱਖ ਹੈ ਕਿ ਸੰਤ ਹੋਣਾ। ਜਿਤਨੇ ਚਿਰ ਤੱਕ ਨਹੀਂ ਆਉਣਗੇ, ਭਟਕਦੇ ਹੀ ਰਹਿਣਗੇ, ਹੋਰ ਕੋਈ ਭਵਿੱਖ ਨਹੀਂ। ਹਰ ਮਨੁੱਖ ਦਾ ਭਵਿੱਖ ਹੈ ਪੂਰਨ ਬ੍ਰਹਮ ਗਿਆਨੀ ਹੋਣਾ। ਇਸ ਜਨਮ ਵਿੱਚ ਨਹੀਂ ਹੋਵੇਗਾ, ਅਗਲੇ ਚ ਭਟਕ ਭਟਕ ਕੇ ਹੋਵੇਗਾ, ਅੱਜ ਨਹੀਂ ਹੋਵੇਗਾ ਕੱਲ। ਹਰ ਮਨੁੱਖ ਦਾ ਇੱਕੋ ਹੀ ਭਵਿੱਖ ਹੈ, ਕੁਝ ਵੀ ਭਵਿੱਖ ਨਹੀਂ ਹੈ ਬਾਕੀ। ਬੜੀ ਲੰਬੀ ਚੌੜੀ ਵਿਚਾਰਧਾਰਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸੰਤ ਹੋਣਾ, ਬ੍ਰਹਮ ਗਿਆਨੀ ਹੋਣਾ, ਇਸ ਜਨਮ ਵਿੱਚ ਹੋਵੇ, ਅਗਲੇ ਚ ਹੋਵੇ, ਹੋਰ ਹਜ਼ਾਰਾਂ ਜਨਮਾਂ ਬਾਅਦ ਹੋਵੇ, ਭਵਿੱਖ ਇਸ ਦਾ ਹੀ ਹੈ। ਜਿੰਨੇ ਚਿਰ ਤੱਕ ਇਸ ਭਵਿੱਖ ਦੀ ਪ੍ਰਾਪਤੀ ਨਹੀਂ ਹੈ, ਇਹ ਭਟਕਣਾ ਬਣੀ ਰਹੇਗੀ, ਭਟਕਣਾ ਬਣੀ ਰਹੇਗੀ। ਸਤਿਗੁਰ ਰਹਿਮਤ ਕਰਨ, ਸਾਡੇ ਮਨ ਦੇ ਅੰਦਰ ਜਗਿਆਸਾ ਪੈਦਾ ਹੋਵੇ। ਸਿਰਫ ਜਗਿਆਸਾ ਹੀ ਨਹੀਂ, ਸਾਧੂ ਬਣੀਏ, ਬ੍ਰਹਮ ਗਿਆਨੀ ਬਣੀਏ, ਗੁਰਮੁਖ ਬਣੀਏ, ਤਾਂ ਕਿ ਗੁਰੂ ਮਾਣ ਨਾਲ ਕਹਿ ਦੇ ਹੁਣ ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਇਤਨੇ ਵਿਚਾਰਾਂ ਪ੍ਰਵਾਨ ਕਰਨੀਆਂ, ਟਿਕਾਓ ਨਾਲ ਆਪਨੇ ਸਰਵਨ ਕੀਤਾ। ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।